ਸਾਨੂੰ थाना थर्मल ਵਿਖੇ ਇਤਲਾਹ ਮਿਲੀ ਸੀ ਜਿੱਥੇ ਕੰਪਲੇਨੈਂਟ ਮੰਗਲ ਸਿੰਘ ਸੀਗਾ ਜੋ ਕਿ ਇੱਕ ਝੁੱਗੀ ਐ ਉਹਦੇ ਵਿੱਚ ਉਹ ਮੁਫਲੀਆਂ ਤੇ ਆਪਣਾ ਹੋਰ ਰਿਓੜੀਆਂ ਵਗੈਰਾ ਇਦਾਂ ਦੀਆਂ ਚੀਜ਼ਾਂ ਵੇਚਦਾ ਸੀਗਾ ਜਿਸ ਨੇ ਸਾਨੂੰ ਇਤਲਾਹ ਦਿੱਤੀ ਕਿ ਉਹ ਰਾਤ ਨੂੰ ਆਪਣੇ ਉਸ ਸਮੇਂ ਝੁੱਗੀ ਦੇ ਵਿੱਚ ਸੀਗਾ ਤਾਂ ਕੁਝ ਅਣਪਛਾਤੇ ਨੌਜਵਾਨ ਆਏ ਉਹਨਾਂ ਨੇ ਉਸ ਨੂੰ ਉਠਾਇਆ ਤੇ ਮੁਫਲੀ ਖਰੀਦਣ ਦੇ ਬਹਾਨੇ ਉਸ ਤੋਂ ਬਾਅਦ ਉਸ ਨਾਲ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਸ ਦੇ ਕੋਲੋਂ ਪੈਸੇ ਵੀ ਖੋਹ ਕੇ ਲੈ ਗਏ ਤੇ ਹੋਰ ਵੀ ਕੋਈ ਜਿਹੜੇ ਕਾਗਜ਼ ਸੀਗੇ ਉਹ ਵੀ ਖੋਹ ਕੇ ਲੈ ਗਏ ਸੀ ਉਸ ਵਕਤ ਉਸਨੇ ਸਾਨੂੰ ਜਿੱਦਾਂ ਕੰਪਲੇਨ ਰਿਪੋਰਟ ਦੱਸਿਆ ਗਿਆ ਸੀ ਉਸ ਕੋ ਕਾਰ ਦਾ ਨੰਬਰ ਪੂਰਾ ਨਹੀਂ ਪੜ ਪਾਇਆ ਸੀ ਉਸਨੇ ਸਾਨੂੰ ਜਿਹੜਾ ਨੰਬਰ ਦੱਸਿਆ ਸੀ ਜਿਸ ਤੇ ਅਸੀਂ ਇਨਫੋਰਮੇਸ਼ਨ ਮਿਲਦੇ ਸੀ ਉਦ ਤਰ੍ਹਾਂ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਮੁਕਦਮਾ ਦਰਜ ਕਰਨ ਤੋਂ ਪ੍ਰੰਤ ਅਸੀਂ ਇਸ ਤੇ ਵੱਖ-ਵੱਖ ਟੀਮਾਂ ਬਣਾਈਆਂ ਜਿੱਦਾਂ ਕਿ ਆਪਣੇ ਸਬ ਇਨਸਪੈਕਟਰ ਵਰਦਸ਼ਨ ਸਿੰਘ ਹੈ ਇਹਨਾਂ ਦੇ ਸੁਪਰਵੀਜ਼ਨ ਹੇਠ ਇੱਕ ਟੀਮ ਬਣੀ ਇਨਸਪੈਕਟਰ ਕੁਲਦੀਪ ਸੀਆਈਏ ਜਾਂ ਦੋਨਾਂ ਦੀ ਟੀਮ ਬਣੀ ਤੇ ਇਹ ਟੀਮਾਂ ਦੋਨੋਂ ਟੀਮਾਂ ਨੇ ਵਧੀਆ ਕੰਮ ਕੀਤਾ ਤੇ ਬੜਾ ਟੈਕਨੀਕਲ ਤਰੀਕੇ ਨਾਲ ਅਸੀਂ ਇਸ ਕੇਸ ਨੂੰ ਹੈਂਡਲ ਕੀਤਾ ਤੇ ਜਦੋਂ ਅਲਟੀਮੇਟਲੀ ਟੈਕਨੀਕਲ ਤੇ ਹੋਰ ਹਿਊਮਨ ਇੰਟੈਲੀਜੈਂਸ ਨਾਲ ਸਾਡੀਆਂ ਜਿਹੜੀਆਂ ਟੀਮਾਂ ਨੇ ਇਹਨਾਂ ਨੇ ਜਿਹੜੇ ਉਹ ਦੋਸ਼ੀ ਆਇਡੈਂਟੀਫਾਈ ਵੀ ਕਰ ਲਏ ਤੇ ਜਿਹੜੇ ਹੁਣੇ ਪੰਜ ਦੋਸ਼ੀ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗੇ ਪੰਜੇ ਦੋਸ਼ੀ ਜਿਹੜੇ ਹੈਗੇ ਨੇ ਅਸੀਂ ਗ੍ਰਿਫਤਾਰ ਕਰ ਲਏ ਨੇ ਜੀ ਇਹਨਾਂ ਦੇ ਸੁਖਦੀਪ ਸਿੰਘ ਉਰਫ ਸੰਦੀਪ ਹੈਗਾ ਜੀ ਲਖਵਿੰਦਰ ਸਿੰਘ ਉਰਫ ਲੱਖੀ ਜੀ ਸੁਖਮੰਦਰ ਪੁੱਤਰ ਲਖਵੀਰ ਸਿੰਘ ਜੀ ਅਜੇ ਕੁਮਾਰ ਪੁੱਤਰ ਬੁੱਧ ਸਿੰਘ ਅਤੇ ਲਵਦੀਪ ਸਿੰਘ ਪੁੱਤਰ ਲਸ਼ਮਨ ਸਿੰਘ ਹੈ ਜੀ ਇਹ ਸਰ ਕੀ ਕੰਮ ਕੀ ਕਰਦੇ ਨੇ ਇਹ ਜਿਹੜੀ ਮੁੱਢਲੀ ਹਜੇ ਤੱਕ ਸਾਡੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈਗਾ ਇਹਨਾਂ ਦੇ ਵਿੱਚੋਂ ਕੁਝ ਜਾਣੇ ਜਿਹੜੇ ਹੈਗੇ ਉਹ ਕੋਈ ਜੁਗੈਟੋ ਵਗੈਰਾ ਦਾ ਕੰਮ ਕਰਦੇ ਆ ਤੇ ਹਜੇ ਪ੍ਰੀਲਿਮਿਨਰੀ ਤੌਰ ਤੇ ਵੀ ਪਤਾ ਲੱਗਿਆ ਹੈਗਾ ਕਿ ਉਹ ਇੱਕ ਅੱਧਾ ਜਾਣਾ ਇਹਨਾਂ ਚੋਂ ਕੋਈ ਬੈਂਕ ਦਾ ਲੋਨ ਵਗੈਰਾ ਵੀ ਕਰਦਾ ਸੀ ਕਿਉਂਕਿ ਜਦੋਂ ਅਸੀਂ ਇਸ ਮੁਕਦਮੇ ਨੂੰ ਟੈਕਨੀਕਲ ਤਰੀਕੇ ਨਾਲ ਅਸੀਂ ਅੱਗੇ ਵਧੇ ਸੀਗੇ ਤਾਂ ਜਿਹੜਾ ਮੋਬਾਈਲ ਕੋਈ ਘੋਮ ਵਗੈਰਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੁਝ ਇਹਨਾਂ ਨੇ ਕਿਸੇ ਖਾਤੇ ਦੇ ਵਿੱਚ ਪੈਸੇ ਟਰਾਂਸਫਰ ਕੀਤੇ ਸੀਗੇ ਤੇ ਉਹ ਆਊਟ ਆਫ ਸਟੇਟ ਦਾ ਕੋਈ ਖਾਤਾ ਸਾਨੂੰ ਇਦਾਂ ਦਾ ਕੋਈ ਜਾਣਕਾਰੀ ਮਿਲੀ ਸੀਗੀ ਤਾਂ ਉਹ ਸਾਨੂੰ ਇਹ ਸ਼ੱਕ ਹੈਗਾ ਕਿ ਜਿਹੜਾ ਜਿਹੜਾ ਬੈਂਕ ਦਾ ਹੈਗਾ ਇਹ ਉਹਦਾ ਹੀ ਕੰਮ ਹੋ ਸਕਦਾ ਤੇ ਜਿਸ ਤੇ ਸਾਰਾ ਸੀ ਇਹ ਹਰੇਕ ਤਰੀਕੇ ਨਾਲ ਇਸ ਤੇ ਕਾਰਵਾਈ ਕਰਦੇ ਹੋਏ ਤੇ ਜਿਹੜੇ ਪੰਜੇ ਦੋਸ਼ੀ ਅਸੀਂ ਇਹ ਗ੍ਰਿਫਤਾਰ ਕਰ ਲਏ ਨੇ ਜੀ ਤੇ ਜਿਹੜੀ ਇਸ ਵਾਰਦਾਤ ਵਿੱਚ ਵਰਤੀ ਹੋਈ ਕਾਰ ਸੀਗੀ ਉਹ ਵੀ ਅਸੀਂ ਰਿਕਵਰ ਕਰ ਲਿਆ ਮੋਬਾਈਲ ਫੋਨ ਦੇ ਬੋਲ ਕੇ ਹਾਂਜੀ ਜਿਹੜੋ ਹੁਣ ਹਜੇ ਸਾਨੂੰ ਇਹਨਾਂ ਤੋਂ ਹਜੇ ਚਾਰ ਕੁਝ ਮੋਬਾਈਲ ਸਾਨੂੰ ਬਰਾਮਦ ਹੋਏ ਨੇ ਜਿਹੜੇ ਇਹਨਾਂ ਨੇ ਵਕਤ ਵਕਤ ਜਗ੍ਹਾ ਤੋਂ ਖੋਹ ਕੀਤੇ ਨੇ ਤੇ ਜਿਹੜੀ ਇਹ ਮੁੱਢਲੇ ਤੌਰ ਤੇ ਸਾਨੂੰ ਹਜੇ ਇਹਨਾਂ ਦੀ ਪੁੱਛਗਿੱਛ ਤੋਂ ਜਿਹੜੀ ਧੀ ਸਾਹਮਣੇ ਆਈ ਹੈਗੀ ਆ ਇਹ ਇਸੇ ਤਰੀਕੇ ਦੀਆਂ ਵਾਰਦਾਤਾਂ ਨੂੰ ਅਨਜਾਨਦੰਦੇ ਸੀ ਇਹਨਾਂ ਦਾ ਮਾਡਲ ਆਪਰੇਟਿਵ ਵੀ ਇਹੀ ਸੀਗਾ ਕਿ ਇਹ ਰਾਤ ਵਗੈਰਾ ਰਾਤ ਵੇਲੇ ਜਾਂ अर्ਲੀ ਮਾਰਨਿੰਗ ਇਹ ਕੀ ਕਰਦੇ ਹੁੰਦੇ ਸੀ ਜਿੱਦਾਂ ਕੋਈ ਸਬਜ਼ੀ ਵਾਲੇ ਹੈਗੇ ਨੇ ਜਾਂ ਕੋਈ ਹੋਰ ਮੰਡੀ ਜਾ ਰਿਹਾ ਹੈਗਾ ਉਹਨਾਂ ਨੂੰ ਇਹ ਜਨਰਲੀ ਟਾਰਗੇਟ ਕਰਦੇ ਸੀਗੇ ਤਾਂ ਮੁੱਢਲੇ ਤੌਰ ਤੇ ਇਹਨਾਂ ਨੇ ਮੰਨਿਆ ਹੈਗਾ ਵੀ ਇਹਨਾਂ ਨੇ ਗੋਨੇਆਣਾ ਦੇ ਏਰੀਆ ਦੇ ਵਿੱਚ ਹੋ ਗਿਆ ਥਾਣਾ ਥਰਮਲ ਦੇ ਏਰੀਆ ਦੇ ਵਿੱਚ ਹੋ ਗਿਆ ਤੇ ਉਧਰ ਰਾਮਪੁਰੇ ਦੇ ਏਰੀਆ ਦੇ ਵਿੱਚ ਵੀ ਕੁਝ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈਗਾ ਅਸੀਂ ਇਸ ਦੀ ਲੰਬਾਈ ਨਾਲ ਤਫਤੀਸ਼ ਕਰ ਰਹੇ ਹਾਂ ਜੀ ਜਦੋਂ ਇਹ ਸਾਡੀ ਇਹ ਤਫਤੀਸ਼ ਮੁਕੰਮਲ ਹੋ ਜਾਂਦੀ ਹੈ ਅਸੀਂ ਨਾਲ ਦੇ ਨਾਲ ਜਿਹੜੇ ਸਬੰਧਤ ਥਾਣੇ ਹੈਗੇ ਨੇ ਉੱਥੇ ਵੀ ਅਸੀਂ ਉਹਨਾਂ ਨੂੰ ਇਨਟੀਮੀਟ ਕਰ ਦਿੱਤਾ ਹੈਗਾ ਤਾਂ ਜੋ ਵੀ ਆਪਣੀ ਅਗਲੀ ਕਾਰਵਾਈ ਵਾਲ ਉਸ ਲਈ ਆਸ ਤਾਂ ਮੁਫੜੀ ਲੈ ਕੇ ਜਿਸ ਨੇ ਕਰੀ ਹਾਂਜੀ ਹਾਂਜੀ ਉੱਥੋਂ ਕੋਈ ਸਮਾਨ ਲੈ ਕੇ ਸੀਗੇ ਜੀ ਉਹਦੇ ਕੁਝ ਪੈਸੇ ਲੈ ਕੇ ਸੀ ਕੁਝ ਹੋਰ ਇਦਾਂ ਦਾ ਸਮਾਨ ਸੀਗਾ ਜੀ ਜਿਹੜਾ ਉੱਥੋਂ ਉਹਨਾਂ ਦੀ ਕੁੱਟਮਾਰ ਕਰਕੇ ਉਹ ਕੋ ਕਰਕੇ ਲੈ ਕੇ ਸੀਗੇ ਹੁਣ ਅਸੀਂ ਇਹਨਾਂ ਦੀ ਜਦੋਂ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਹੈਗਾ ਅਸੀਂ ਇਹਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਜੀ ਤਾਂ ਹੋਰ ਵੀ ਜੇ ਕੋਈ ਇਹਨਾਂ ਦਾ ਕੋਈ ਉਸ ਵੇਲੇ ਕੋਈ ਹਥਿਆਰ ਯੂਜ਼ ਕੀਤਾ ਸੀ ਜਾਂ ਹੋਰ ਚੀਜ਼ਾਂ ਸੀ ਅਸੀਂ ਉਹ ਵੀ ਰਿਕਵਰ ਕਰਾਂਗੇ ਮੁਫੜੀ ਜਿਹੜੀ ਕੀਤੀ ਆ ਉਹਨੇ ਨਹੀਂ ਸੀ ਹਾਂਜੀ ਜੋ ਐਸ ਪਰ ਇਨੀਸ਼ੀਅਲੀ ਕੰਪਲੇਂਟ ਦੱਸਣ ਮੁਤਾਬਕ ਤੇਹੀ ਸੀ ਕਿ ਐਕਚੁਅਲੀ ਉਹ ਆਏ ਉਹਨਾਂ ਨੇ ਕਿਹਾ ਜਿਸ ਤੋਂ ਮੁਫਲੀ ਲੈਣੀ ਆ ਰਿਓੜੀਆਂ ਲੈਣੀਆਂ ਹੋਰ ਲੈਣੀਆਂ ਜਦੋਂ ਉਹਨਾਂ ਨੇ ਸਮਾਨ ਦਿੱਤਾ ਤੇ ਇੰਨੀ ਜੀ ਜਿਹੜੇ ਨਾਲ ਦੇ ਸਾਥੀਆਂ ਦੀ ਕੁੱਟਮਾਰ ਕੀਤੀ ਜੋ ਵੀ ਸਮਾਨ ਸੀ ਉਹ ਵੀ ਲੈ ਗਏ ਤੇ ਫੋਨ ਵੀ ਲੈ ਗਏ ਪੈਸੇ ਵੀ ਲੈ ਗਏ ਇਦਾਂ ਦੀ ਕੰਪਲੇਂਟ ਅਸੀਂ ਇਹਨਾਂ ਨੂੰ ਪ੍ਰੀਲਿਮਨਰੀ ਹਜੇ ਤੱਕ ਇਦਾਂ ਦਾ ਕੋਈ ਸਾਹਮਣੇ ਨਹੀਂ ਆਇਆ ਬਟ ਜਦੋਂ ਅਸੀਂ ਇਹਨਾਂ ਨੂੰ ਰਿਮਾਂਡ ਹਾਸਲ ਕਰਾਂਗੇ ਫਿਰ ਅਸੀਂ ਇਹਨਾਂ ਦੀ ਕਿਉਂਕਿ ਇਹਨਾਂ ਦੇ ਵਿੱਚੋਂ ਜਿਹੜੇ 3 ਜਾਣੇ ਹੈਗੇ ਨੇ ਉਹ ਨਥਾਣਾ ਥਾਣੇ ਦੇ ਏਰੀਆ ਦੇ ਰਹਿਣ ਵਾਲੇ ਹਨ ਇੱਕ ਜਿਹੜਾ ਜ਼ਿਲ੍ਹਾ ਫਰੀਦਕੋਟ ਦਾ ਸਬੰਧਤ ਹੈ ਤੇ ਇੱਕ ਜਿਹੜਾ ਹੈਗਾ ਜ਼ਿਲ੍ਹਾ ਮੁਕਸਰ ਨਾਲ ਸਬੰਧਤ ਹੈਗਾ ਤਾਂ ਅਸੀਂ ਜਦੋਂ ਇਹਨਾਂ ਦਾ ਰਿਮਾਂਡ ਹਾਸਲ ਕਰ ਲਿਆ ਤਾਂ ਜਿੱਨਾ ਜਿੱਥੋਂ ਇਹਨਾਂ ਦੇ ਐਡਰੈਸ ਸੀਗੇ ਸਬੰਧਤ ਥਾਣੇ ਤੋਂ ਅਸੀਂ ਇਹਨਾਂ ਦਾ ਰਿਕਾਰਡ ਪੜਤਾਲ ਜ਼ਰੂਰ ਕਰਾਵਾਂਗੇ ਜੀ ਜੇ ਰਿਕਾਰਡ ਪੜਤਾਲ ਕੋਈ ਸਾਹਮਣੇ ਤਾਂ ਚੀਜ਼ ਆਉਂਦੀ ਹੈ ਤਾਂ ਅਕੋਰਡਿੰਗਲੀ ਉਸ ਹਸਾਬ ਨਾਲ ਵੀ ਕਾਰਵਾਈਆਂ ਵਲਝ ਲੈਂਦੀ ਜਾਊਗੀ ਬਰਾਮਦ ਕੀ ਕੀ ਕੀਤਾ ਹੁਣ ਤੱਕ ਜਿਹੜੀ ਇਹਨਾਂ ਨੇ ਕਾਰ ਵਰਦਤ ਵਿੱਚ ਵਰਤੀ ਸੀ ਉਹ ਬਰਾਮਦ ਕਰ ਲਈ ਤੇ ਕੁਝ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਖੋਹ ਕੀਤੇ ਸੀ ਉਹ ਵੀ ਬਰਾਮਦ ਕਰ ਲਿਆ ਤੇ ਜਿੱਦਾਂ ਇਹਨਾਂ ਨੇ ਕੁਝ ਵਾਰਦਾਤ ਸਾਡੇ ਕੋਲ ਮੰਨ ਬਹੁਤ ਰੈਡੀ ਵਾਲਾ ਹੋ ਗਿਆ ਜਿਹਨੂੰ ਵੀ ਟਾਰਗੇਟ ਕਰਦੇ ਸੀਗੇ ਉਸ ਸੰਬੰਧੀ ਵੀ ਅਸੀਂ ਸੰਬੰਧ ਥਾਣਿਆਂ ਦੇ ਉਹਨਾਂ ਦੇ ਐਸਐਚਓ ਸਾਹਿਬ ਦੇ ਇਤਿਆਹਤ ਲਿਆਵਾਂਗੇ ਤਾਂ ਜੋ ਉਹ ਵੀ ਆਪਣੀ ਅਗਲੀ ਕਾਰਵਾਈ ਕਰਕੇ ਰਿਕਵਰੀ ਕਰਵਾਉਣ ਜਿਸ ਤਰ੍ਹਾਂ ਇਹ ਲੱਗਦਾ ਲੱਗੇ ਜੀ ਇਹ ਨਰਮਿਸ ਫਿਰ ਇਹ ਆਪਸ ਵਿੱਚ ਟੈਕਸ ਦੇ ਕਿਵੇਂ ਜੇ ਇਹ ਜੋ ਪ੍ਰੀਲਿਮਨਰੀ ਇਹੀ ਪਤਾ ਲੱਗਿਆ ਜੀ ਕਿਉਂਕਿ ਜੋ ਜ਼ੋਮੈਟੋ ਦਾ ਕੰਮ ਕਰਦੇ ਸੀ ਜਾਂ ਕੋਈ ਬੈਂਕ ਦਾ ਲੋਨ ਇੱਥੇ ਬਠਿੰਡੇ ਹੀ ਇਹਨਾਂ ਦੀ ਇੱਕ ਦੂਜੇ ਨਾਲ ਮੁਲਾਕਾਤ ਹੋ ਗਈ ਸੀਗੀ ਜੀ ਬਾਕੀ ਇਹ ਤਫਤੀਸ਼ ਦੇ ਵਿੱਚ ਅਸੀਂ ਹੋਰ ਡਗਾਈ ਨਾਲ ਚੀਜ਼ਾਂ ਕਰਾਂਗੇ ਜੀ ਬਿਨ ਇਹ ਵੀ ਆਪ ਇਹ ਜੇ ਫਕੀ ਕੰਮ ਕਰਦੇ ਜ਼ੋਮੈਟੋ ਦਾ ਕੰਮ ਕਰਦੇ ਇਹ ਇਹ ਕੋ ਕਰ ਦਿੱਤੇ ਨੇ ਰਾਈਡਰ ਜੀ ਜਰਾਤ ਨੂੰ ਹਾਂਜੀ ਬੇਸਿਕਲੀ ਇਹਨਾਂ ਜੋਮੈਟੋ ਦੀ ਪਹਿਲਾ ਡਿਲੀਵਰੀ ਵਗੈਰਾ ਕਰਦੇ ਹੁੰਦੇ ਜਿੱਥੇ ਇਹਨਾਂ ਦੀ ਕੁਝ ਨਜਾਕੀਆਂ ਵੀ ਹੋ ਗਈ ਸੀ ਤੇ ਰਾਤ ਨੂੰ ਇਦਾਂ ਦਾ ਸੁਣਨੀ ਥਾਂ ਦੇਖ ਕੇ ਉਹਨਾਂ ਦੀ ਵਾਰਦਾਤ ਨੂੰ ਇਲਜ਼ਾਮ ਲੱਗਦਾ ਸੀ ਕਾਰ ਇਹਨਾਂ ਦੀ ਆਉਂਦੀ ਉਹ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰਾਂਗੇ ਜੀ ਉਹਦਾ ਮਾਲਕੀ ਕੌਣ ਸੀ ਕਿਦਾਂ ਹੈ ਉਹ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰਾਂਗੇ